ਡਾਕਟਰ ਜਦੋਂ ਮਨਾ ਕਰ ਦੇਣ ਨਾ ਬਿਮਾਰੀ ਨੂੰ ਲੈ ਕੇ, ਕੋਈ ਵੀ ਸਟੇਟਮੈਂਟ ਦੇ ਦੇਣ, ਤਾਂ ਲੋਕ ਇਸ ਮੰਦਿਰ ਦੇ ਵਿੱਚ ਆਉਂਦੇ ਨੇ। ਦੋਸਤੋ, ਦੂਰੋਂ ਦੂਰੋਂ ਸੰਗਤ ਇਸ ਮੰਦਿਰ ਦੇ ਵਿੱਚ ਸਿਰਫ ਆਪਣੇ ਦੁੱਖ ਦੂਰ ਕਰਨ ਆਉਂਦੀ ਹੈ। ਇੱਥੇ ਨਾਲ ਹੀ ਬਣੀ ਰਾਮ ਤਲਾਈ ਦੇ ਵਿੱਚ ਨਹਾਉਣ ਦੇ ਨਾਲ ਕਹਿੰਦੇ ਕੈਂਸਰ ਤੱਕ ਦੀਆਂ ਬਿਮਾਰੀਆਂ ਵੀ ਠੀਕ ਹੋ ਜਾਂਦੀਆਂ ਨੇ। ਦੋਸਤੋ, ਜੰਗਲਾਂ ਦੇ ਵਿੱਚ ਇੱਕ ਉੱਚੀ ਪਹਾੜੀ ਦੇ ਉੱਤੇ ਬਣੇ ਇਸ ਮੰਦਿਰ ਦੀ ਮਹਿਮਾ ਦੂਰ ਦੂਰ ਤੱਕ ਲੋਕ ਗਾਉਂਦੇ ਨੇ। ਦੋਸਤੋ, ਇਹ ਸ਼ਾਮ ਪਾਂਡਿਆ ਜੀ ਦਾ ਮੰਦਿਰ ਹੈ ਜੋ Taranagar ਸ਼ਹਿਰ ਦੇ ਨੇੜੇ ਹੀ ਪੈਂਦਾ ਹੈ। ਤੁਸੀਂ ਦੇਖ ਸਕਦੇ ਹੋ ਦੂਰ ਤੱਕ ਜੰਗਲ, ਦੂਰ ਤੱਕ ਨਿਗਾਹ ਜਿੱਥੇ ਤੱਕ ਜਾਊਗੀ ਉੱਥੇ ਤੁਹਾਨੂੰ ਜੰਗਲ ਹੀ ਜੰਗਲ ਮਿਲਣਗੇ ਤੇ ਇਸ ਤਰ੍ਹਾਂ ਦੇ ਜਾਨਵਰਾਂ ਦਾ ਇਸ ਥਾਂ ਤੇ ਡੇਰਾ ਹੈ ਤੇ ਸਾਹਮਣੇ ਰਾਮ ਤਲਾਈ ਵੀ ਬਣੀ ਹੋਈ ਹੈ। ਦੋਸਤੋ, ਜਦੋਂ ਤੁਸੀਂ ਇੱਥੇ ਆਓਗੇ ਤਾਂ ਤੁਹਾਨੂੰ ਇੱਥੇ ਆਉਂਦੇ ਸਾਰ ਹੀ, ਇੱਥੇ ਐਂਟਰੀ ਕਰਦੇ ਸਾਰ ਹੀ ਇੱਕ ਸ਼ਾਂਤੀ ਦਾ ਜਿਹੜਾ ਅਹਿਸਾਸ ਹੋਊਗਾ। ਇੱਥੇ ਆ ਕੇ ਤੁਹਾਡੇ ਮਨ ਨੂੰ ਕਾਫੀ ਜ਼ਿਆਦਾ ਸ਼ਾਂਤੀ ਮਿਲੂਗੀ। ਅਗਰ ਤੁਸੀਂ ਕਿਸੇ ਵੱਡੀ ਬਿਮਾਰੀ ਤੋਂ ਪੀੜਤ ਹੋ ਤਾਂ ਤੁਸੀਂ ਇੱਥੇ ਆ ਕੇ ਮਹਿਸੂਸ ਕਰੋਗੇ ਕਿ ਤੁਹਾਡੀ ਉਹ ਜਿਹੜੀ ਬਿਮਾਰੀ ਹੈ ਉਹ ਠੀਕ ਹੋ ਰਹੀ ਹੈ। ਦੋਸਤੋ, ਦਰਸ਼ਨ ਕਰਾਵਾਂਗੇ ਅੱਜ ਤੁਹਾਨੂੰ ਸ਼ਾਮ ਪਾਂਡਿਆ ਜੀ ਦੇ ਮੰਦਿਰ ਦੇ ਤੇ ਪੂਰੇ ਤੁਸੀਂ ਇਸ ਮੰਦਿਰ ਦੇ, ਜਿਹੜਾ ਮੰਦਿਰ ਦੇ ਦਰਸ਼ਨ ਕਰਕੇ ਹੀ ਆਪਣੇ ਨੇ ਜਿਹੜੇ ਉਹ ਦੁੱਖ ਦੂਰ ਕਰ ਸਕਦੇ ਹੋ। ਦੂਰੋਂ ਦੂਰੋਂ ਲੋਕ ਇੱਥੇ ਸਿਰਫ ਆਪਣੇ ਦੁੱਖ ਦੂਰ ਕਰਨ ਆਉਂਦੇ ਨੇ। ਇੱਥੇ ਜੀ ਨਾਲ ਹੀ ਇਹ ਬਣੀ ਹੈ ਜੀ, ਜਿਹੜੀ ਮੂਰਤੀ ਬਣੀ ਹੈ, ਇਹ ਤੁਸੀਂ ਦੇਖ ਸਕਦੇ ਹੋ ਕਿ ਹਨੂਮਾਨ ਜੀ ਦੀ ਬਣੀ ਹੈ ਤੇ ਨਾਲ ਹੀ ਜਿਹੜਾ ਮੰਦਿਰ ਸ਼ਾਮ ਪਾਂਡਿਆ ਜੀ ਦਾ ਹੈ, ਅਸੀਂ ਉਹ ਵੀ ਤੁਹਾਨੂੰ ਦਿਖਾਵਾਂਗੇ। ਕਹਿੰਦੇ ਇਸ ਫਕੀਰ ਦੀਆਂ, ਇਸ ਫੱਕਰ ਦੀਆਂ, ਜਿਹੜਾ ਸ਼ਾਮ ਪਾਂਡਿਆ ਜੀ ਹੈ, ਉਹਦੀਆਂ ਜਿਹੜੀਆਂ ਧੋਤੀਆਂ ਸੀ ਉਹ ਵੀ ਹਵਾ ਦੇ ਵਿੱਚ ਸੁੱਕਦੀਆਂ ਹੁੰਦੀਆਂ ਸੀ। ਕਹਿੰਦੇ ਧੋ ਕੇ ਐਦਾਂ ਹੀ ਉੱਪਰ ਗੇਰ ਦਿੰਦੇ ਸੀ ਅਤੇ ਸਾਰਾ ਦਿਨ ਹਵਾ ਦੇ ਵਿੱਚ ਉਹ ਧੋਤੀਆਂ ਜਿਹੜੀਆਂ ਸੁੱਕਦੀਆਂ ਹੁੰਦੀਆਂ ਸੀ। ਗਊ ਭਗਤ ਨੇ ਬਹੁਤ ਵੱਡੇ। ਅਤੇ ਆਹ ਤੁਸੀਂ ਦੇਖ ਸਕਦੇ ਹੋ, ਇਹ ਨੇ ਜੀ ਸ਼ਾਮ ਪਾਂਡੇ ਜੀ। ਇਹ ਕਿਹਾ ਜਾਂਦਾ ਹੈ ਕਿ ਜਿਹੜਾ ਮਹਾਭਾਰਤ ਦਾ ਯੁੱਧ ਹੋਇਆ ਸੀ ਕੌਰਵਾਂ ਪਾਂਡਵਾਂ ਦਾ, ਉਸ ਸਮੇਂ ਦੇ ਸਮਕਾਲੀਨ ਨੇ। ਉਹ ਇਹਨਾਂ ਨੂੰ ਆਪਣੇ ਯੱਗ ਸਫਲ ਕਰਨ ਵਾਸਤੇ ਇੱਥੋਂ ਲੈਣ ਆਏ ਸੀ, ਪਰ ਕਹਿੰਦੇ ਇਹ ਰਥ ਤੇ ਨਹੀਂ ਗਏ ਸੀ। ਇਹਨਾਂ ਨੇ ਕਹਿਤਾ ਸੀ ਕਿ ਤੁਸੀਂ ਚਲੋ, ਮੈਂ ਆਇਆ। ਪਰ ਜਦੋਂ ਉੱਥੇ ਉਹ ਪਹੁੰਚੇ, ਕਹਿੰਦੇ ਉਸ ਤੋਂ ਪਹਿਲਾਂ ਹੀ ਸ਼ਾਮ ਪਾਂਡਿਆ ਜੀ ਉੱਥੇ ਬੈਠੇ ਸੀ, ਉੱਥੇ ਮੌਜੂਦ ਸੀ, ਇੰਨੀ ਸ਼ਕਤੀ ਵਾਲੇ ਸੀ। ਕਹਿੰਦੇ ਅੱਖਾਂ ਮੀਚ ਕੇ ਪੂਰੀ ਸ੍ਰਿਸ਼ਟੀ ਦਾ ਜਿਹੜੇ ਦਰਸ਼ਨ ਕਰ ਲੈਂਦੇ ਸੀ। ਇੱਥੇ ਨਾਲ ਹੀ ਸ਼ਿਵ ਮੰਦਿਰ ਬਣਿਆ ਹੋਇਆ, ਕਹਿੰਦੇ ਸ਼ਿਵ ਜੀ ਦੇ ਬਹੁਤ ਵੱਡੇ ਭਗਤ ਹੋਏ ਨੇ। ਤਾਂ ਦੋਸਤੋ, ਗਊ ਜਿਹੜੇ ਮਾਤਾ ਦੀ ਹੈ, ਉਹਨਾਂ ਦੀ ਬਹੁਤ ਜ਼ਿਆਦਾ ਇਹਨਾਂ ਨੇ ਪੂਜਾ ਕੀਤੀ ਹੈ, ਸੇਵਾ ਕੀਤੀ ਹੈ। ਇੱਥੇ ਨਾਲ ਹੀ ਗਊਸ਼ਾਲਾ ਵੀ ਬਣੀ ਹੋਈ ਹੈ, ਜਿੱਥੇ ਬਹੁਤ ਸਾਰੀਆਂ ਬਿਮਾਰ ਅਤੇ ਬਹੁਤ ਸਾਰੀਆਂ ਜਿਹੜੀਆਂ ਅਵਾਰਾ ਗਾਈਆਂ ਹੁੰਦੀਆਂ ਨੇ, ਜਿਨ੍ਹਾਂ ਨੂੰ ਲੋਕ ਦੁੱਧ ਪੀਣ ਤੋਂ ਬਾਅਦ ਛੱਡ ਦਿੰਦੇ ਨੇ, ਉਹਨਾਂ ਦੀ ਇੱਧਰ ਨਾਲ ਹੀ ਜਿਹੜੀ ਬਣੀ ਹੋਈ ਆ ਗਊਸ਼ਾਲਾ, ਉੱਥੇ ਰੱਖੀਆਂ ਹੋਈਆਂ ਨੇ। ਜਦੋਂ ਇੱਥੇ ਆਓਗੇ ਤਾਂ ਤੁਹਾਨੂੰ ਇੱਕ ਵੱਡੀ, ਬਹੁਤ ਜ਼ਿਆਦਾ ਸ਼ਾਂਤੀ ਦਾ ਜਿਹੜਾ ਅਹਿਸਾਸ ਹੋਊਗਾ। ਇਹਦੇ ਆਲੇ ਦੁਆਲੇ ਵੀ ਦੇਖੋਗੇ ਤਾਂ ਤੁਹਾਨੂੰ ਸ਼ਾਂਤੀ ਹੀ ਸ਼ਾਂਤੀ ਨਜ਼ਰ ਆਊਗੀ। ਦੋਸਤੋ, ਇਸ ਤਰ੍ਹਾਂ ਦੀਆਂ ਵੀਡੀਓ ਤੁਹਾਡੇ ਲਈ ਲੈ ਕੇ ਆਉਂਦੇ ਰਹਿੰਦੇ ਆ, ਸੋ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਗਰੁੱਪਾਂ ਦੇ ਵਿੱਚ ਜ਼ਰੂਰ ਕਰ ਦਿਆ ਕਰੋ। ਤੇ ਆਹ ਹੈ ਜੀ ਪੂਰਾ ਜਿਹੜਾ ਦ੍ਰਿਸ਼ ਹੈ ਤੇ ਉਹ ਸਾਹਮਣੇ ਜਿਹੜੀ ਰਾਮ ਤਲਾਈ ਬਣੀ ਹੋਈ ਆ, ਉੱਥੇ ਉਸ ਜਗ੍ਹਾ ਦੇ ਉੱਤੇ ਮੈਂ ਤੁਹਾਨੂੰ ਥੋੜ੍ਹਾ ਜਿਹਾ ਜ਼ੂਮ ਮਾਰ ਕੇ ਦਿਖਾਉਣਾ।
ਇਸ ਜਗ੍ਹਾ ਦੇ ਉੱਤੇ ਰਾਮ ਤਲਾਈ ਬਣੀ ਹੋਈ ਹੈ, ਜਿਸ ਦੇ ਵਿੱਚ ਨਹਾਉਣ ਦੇ ਨਾਲ ਵੱਡੇ ਤੋਂ ਵੱਡੇ ਦੁੱਖ ਕਸ਼ਟ ਦੂਰ ਹੋ ਜਾਂਦੇ ਨੇ। ਲੋਕ ਆਪਣੀਆਂ ਭੁੱਲਾਂ ਬਖਸ਼ਾਉਣ, ਵੱਡੇ ਵੱਡੇ ਦੁੱਖ ਤੋੜਨ, ਵੱਡੇ ਵੱਡੇ ਕਸ਼ਟ ਦੂਰ ਕਰਨ, ਸਪੈਸ਼ਲੀ ਸ਼ਾਮ ਪਾਂਡਿਆਂ ਜੀ ਦੇ ਦਰਸ਼ਨ ਕਰਨ।